ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਕਿ ਮਸ਼ਹੂਰ ਗਾਇਕ Singga ਦੇ ਨਾਲ ਜੁੜੀ ਹੋਈ ਆ। ਮਸ਼ਹੂਰ ਗਾਇਕ Singga ਨੇ ਆਪਣੀ ਜਾਨ ਨੂੰ ਖਤਰਾ ਦੱਸਿਆ ਤੇ ਇੱਕ ਸਟੋਰੀ ਪਾ ਕੇ ਉਸਨੇ ਵੱਡਾ ਦਾਅਵਾ ਕੀਤਾ, ਜਿਸ ਦੇ ਵਿੱਚ ਉਸਨੇ ਕਾਫੀ ਗੱਲਾਂ ਲਿਖੀਆਂ ਨੇ। ਗਾਇਕ ਦਾ ਕਹਿਣਾ ਹੈ ਕਿ ਕਾਫੀ ਵਾਰ ਮੇਰੀ ਰੇਕੀ ਕੀਤੀ ਜਾ ਚੁੱਕੀ ਹੈ, ਜਿਸ ਦੇ ਚਲਦਿਆਂ ਮੈਂ ਦੋ ਤਿੰਨ ਵਾਰ ਘਰ ਬਦਲ ਚੁੱਕਾ, ਤੇ ਨਾਲ ਹੀ ਉਸਨੇ ਪੁਲਿਸ ਨੂੰ ਇਹ ਸਵਾਲ ਕੀਤੇ ਨੇ ਕਿ ਮੈਨੂੰ ਹੋਰ ਕਿੰਨੀ ਵਾਰ ਘਰ ਬਦਲਣਾ ਪਵੇਗਾ ਫੈਮਿਲੀ ਦੀ ਸੇਫਟੀ ਲਈ। ਨਾਲ ਹੀ ਉਸਨੇ ਇਹ ਵੀ ਕਿਹਾ ਕਿ ਮੈਨੂੰ ਕਿੰਨੀ ਵਾਰ ਧਮਕੀਆਂ ਵੀ ਮਿਲ ਚੁੱਕੀਆਂ ਨੇ, ਕਿੰਨੀ ਵਾਰ ਮੇਰੀ ਕਾਰ ਦਾ ਵੀ ਪਿੱਛਾ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ, ਨਾਲ ਉਹਨਾਂ ਨੇ ਇਸ ਪੋਸਟ ਦੇ ਵਿੱਚ ਇਹ ਵੀ ਗੱਲ ਲਿਖੀ ਹੈ ਕਿ ਹੋਲੀ ਤੋਂ ਬਾਅਦ ਸਾਰਾ ਕੁਝ ਪਬਲਿਕ ਕਰਾਂਗੇ ਜੇ ਲੋੜ ਪਈ ਤਾਂ, ਮੁੱਦਾ ਵੱਡਾ ਆ ਤੇ ਇੰਜੋਏ your ਹੋਲੀ। ਤਾਂ ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਗਾਇਕ Singga, ਜੋ ਕਿ ਆਪਣੇ ਗੀਤਾਂ ਦੇ ਲਈ ਚਰਚਾ ਦੇ ਵਿੱਚ ਰਹਿੰਦੇ ਨੇ, ਅਸਲੀ ਨਾਮ ਉਹਨਾਂ ਦਾ ਮਨਪ੍ਰੀਤ ਹੈ, Singga ਦੇ ਨਾਮ ਦੇ ਨਾਲ ਉਹ ਮਸ਼ਹੂਰ ਨੇ, ਗੀਤਾਂ ਫਿਲਮਾਂ ਦੇ ਵਿੱਚ ਨਜ਼ਰ ਆ ਚੁੱਕੇ ਨੇ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਗਾਇਕ ਨੇ ਆਪਣੀ ਜਾਨ ਨੂੰ ਖਤਰਾ ਦੱਸਿਆ ਤੇ ਨਾਲ ਹੀ ਜਿਸ ਦੇ ਵਿੱਚ ਪੋਸਟ ਵਿੱਚ ਕਾਫੀ ਗੱਲਾਂ ਉਹਨਾਂ ਨੇ ਲਿਖੀਆਂ ਨੇ ਤੇ ਨਾਲ ਹੀ ਉਹਨਾਂ ਨੇ ਇਹ ਗੱਲ ਦਾ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਲਗਾਤਾਰ ਜਿਹੜੀ ਰੇਕੀ ਕੀਤੀ ਜਾ ਚੁੱਕੀ ਹੈ, ਦੋ ਤਿੰਨ ਵਾਰ ਉਸ ਦੀ ਗੱਡੀ ਦਾ ਵੀ ਜਿਹੜਾ ਪਿੱਛਾ ਕੀਤਾ ਗਿਆ, ਧਮਕੀਆਂ ਮਿਲ ਰਹੀਆਂ ਨੇ। ਉਹਨੇ ਕਿਹਾ ਕਿ ਮੈਨੂੰ ਕਈ ਵਾਰ ਜਿਹੜਾ ਘਰ ਵੀ ਉਹ ਬਦਲ ਚੁੱਕੇ ਨੇ ਅਤੇ ਫਿਰ ਉਹ ਕਹਿੰਦੇ ਨੇ ਕਿ ਮੈਨੂੰ ਹੋਰ ਕਿੰਨੀ ਵਾਰ ਘਰ ਚੇਂਜ ਕਰਨਾ ਪਊਗਾ ਮੈਨੂੰ ਆਪਣੀ ਫੈਮਿਲੀ ਦੀ ਸੇਫਟੀ ਲਈ। ਕਿੰਨੀਆਂ ਹੀ ਧਮਕੀਆਂ, ਕਿੰਨੀ ਵਾਰ ਕਾਰ ਦਾ ਪਿੱਛਾ ਕੀਤਾ ਗਿਆ। ਤਾਂ ਵੱਡੀ ਗੱਲ ਕਹਿ ਰਹੇ ਨੇ Singga, Singga ਦੀ ਜਾਨ ਖਤਰੇ ਦੇ ਵਿੱਚ, ਇਹ ਉਹ ਦਾਅਵਾ ਕਰ ਰਹੇ ਨੇ ਕਿ ਉਹਨਾਂ ਦੀ ਜਾਨ ਆ ਜਿਹੜੀ ਖਤਰੇ ਦੇ ਵਿੱਚ ਆ, ਧਮਕੀਆਂ ਮਿਲ ਰਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਇਸ ਪੋਸਟ ਤੋਂ ਬਾਅਦ ਕੀ ਜਿਹੜਾ ਐਕਸ਼ਨ ਲੈਂਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਗਾਇਕ Singga, ਜੋ ਕਿ ਕਾਫੀ ਚਰਚਾ ਦੇ ਵਿੱਚ ਨੇ, ਗੀਤ ਗਾਣਿਆਂ ਦੇ ਨਾਲ, ਆਪਣੀਆਂ ਫਿਲਮਾਂ ਦੇ ਨਾਲ ਉਹ ਚਰਚਾ ਦੇ ਵਿੱਚ ਰਹਿੰਦੇ ਨੇ, ਪਰ ਗਾਇਕ ਵੱਲੋਂ ਆਪਣੀ ਜਾਨ ਨੂੰ ਜਿਹੜਾ ਖਤਰਾ ਦੱਸਿਆ ਗਿਆ ਹੈ, ਉਸਨੇ ਕਹਿਣਾ ਹੈ ਕਿ ਮੇਰੀ ਕਈ ਵਾਰ ਰੇਕੀ ਕੀਤੀ ਜਾ ਚੁੱਕੀ ਹੈ, ਧਮਕੀਆਂ ਮਿਲ ਚੁੱਕੀਆਂ ਨੇ, ਕਈ ਵਾਰ ਉਹ ਘਰ ਵੀ ਬਦਲ ਚੁੱਕੇ ਨੇ। ਉਹਨਾਂ ਨੇ ਇੱਥੇ ਇਹ ਵੀ ਕਿਹਾ ਕਿ ਹੋਰ ਕਿੰਨੀ ਵਾਰ ਮੈਨੂੰ ਘਰ ਬਦਲਣਾ ਪਊਗਾ ਆਪਣੀ ਫੈਮਿਲੀ ਦੀ ਸੇਫਟੀ ਲਈ। ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਕਿ ਮਸ਼ਹੂਰ ਗਾਇਕ Singga ਦੇ ਨਾਲ ਜੁੜੀ ਹੋਈ ਆ। ਮਸ਼ਹੂਰ ਗਾਇਕ Singga ਨੇ ਆਪਣੀ ਜਾਨ ਨੂੰ ਖਤਰਾ ਦੱਸਿਆ ਤੇ ਇੱਕ ਸਟੋਰੀ ਪਾ ਕੇ ਉਸਨੇ ਵੱਡਾ ਦਾਅਵਾ ਕੀਤਾ, ਜਿਸ ਦੇ ਵਿੱਚ ਉਸਨੇ ਕਾਫੀ ਗੱਲਾਂ ਲਿਖੀਆਂ ਨੇ। ਗਾਇਕ ਦਾ ਕਹਿਣਾ ਹੈ ਕਿ ਕਾਫੀ ਵਾਰ ਮੇਰੀ ਰੇਕੀ ਕੀਤੀ ਜਾ ਚੁੱਕੀ ਹੈ, ਜਿਸ ਦੇ ਚਲਦਿਆਂ ਮੈਂ ਦੋ ਤਿੰਨ ਵਾਰ ਘਰ ਬਦਲ ਚੁੱਕਾ, ਤੇ ਨਾਲ ਹੀ ਉਸਨੇ ਪੁਲਿਸ ਨੂੰ ਇਹ ਸਵਾਲ ਕੀਤੇ ਨੇ ਕਿ ਮੈਨੂੰ ਹੋਰ ਕਿੰਨੀ ਵਾਰ ਘਰ ਬਦਲਣਾ ਪਵੇਗਾ ਫੈਮਿਲੀ ਦੀ ਸੇਫਟੀ ਲਈ। ਨਾਲ ਹੀ ਉਸਨੇ ਇਹ ਵੀ ਕਿਹਾ ਕਿ ਮੈਨੂੰ ਕਿੰਨੀ ਵਾਰ ਧਮਕੀਆਂ ਵੀ ਮਿਲ ਚੁੱਕੀਆਂ ਨੇ, ਕਿੰਨੀ ਵਾਰ ਮੇਰੀ ਕਾਰ ਦਾ ਵੀ ਪਿੱਛਾ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ, ਨਾਲ ਉਹਨਾਂ ਨੇ ਇਸ ਪੋਸਟ ਦੇ ਵਿੱਚ ਇਹ ਵੀ ਗੱਲ ਲਿਖੀ ਹੈ ਕਿ ਹੋਲੀ ਤੋਂ ਬਾਅਦ ਸਾਰਾ ਕੁਝ ਪਬਲਿਕ ਕਰਾਂਗੇ ਜੇ ਲੋੜ ਪਈ ਤਾਂ, ਮੁੱਦਾ ਵੱਡਾ ਆ ਤੇ ਇੰਜੋਏ your ਹੋਲੀ। ਤਾਂ ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਗਾਇਕ Singga ਜੋ ਕਿ ਆਪਣੇ ਗੀਤਾਂ ਦੇ ਲਈ ਚਰਚਾ ਦੇ ਵਿੱਚ ਰਹਿੰਦੇ ਨੇ, ਅਸਲੀ ਨਾਮ ਉਹਨਾਂ ਦਾ ਮਨਪ੍ਰੀਤ ਹੈ, Singga ਦੇ ਨਾਮ ਦੇ ਨਾਲ ਉਹ ਮਸ਼ਹੂਰ ਨੇ, ਗੀਤਾਂ ਫਿਲਮਾਂ ਦੇ ਵਿੱਚ ਨਜ਼ਰ ਆ ਚੁੱਕੇ ਨੇ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਗਾਇਕ ਨੇ ਆਪਣੀ ਜਾਨ ਨੂੰ ਖਤਰਾ ਦੱਸਿਆ ਤੇ ਨਾਲ ਹੀ ਜਿਸ ਦੇ ਵਿੱਚ ਪੋਸਟ ਵਿੱਚ ਕਾਫੀ ਗੱਲਾਂ ਉਹਨਾਂ ਨੇ ਲਿਖੀਆਂ ਨੇ ਤੇ ਨਾਲ ਹੀ ਉਹਨਾਂ ਨੇ ਇਹ ਗੱਲ ਦਾ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਲਗਾਤਾਰ ਜਿਹੜੀ ਰੇਕੀ ਕੀਤੀ ਜਾ ਚੁੱਕੀ ਹੈ, ਦੋ ਤਿੰਨ ਵਾਰ ਉਸ ਦੀ ਗੱਡੀ ਦਾ ਵੀ ਜਿਹੜਾ ਪਿੱਛਾ ਕੀਤਾ ਗਿਆ, ਧਮਕੀਆਂ ਮਿਲ ਰਹੀਆਂ ਨੇ। ਉਹਨੇ ਕਿਹਾ ਹੈ ਕਿ ਮੈਨੂੰ ਕਈ ਵਾਰ ਜਿਹੜਾ ਘਰ ਵੀ ਉਹ ਬਦਲ ਚੁੱਕੇ ਨੇ ਅਤੇ ਫਿਰ ਉਹ ਕਹਿੰਦੇ ਨੇ ਕਿ ਮੈਨੂੰ ਹੋਰ ਕਿੰਨੀ ਵਾਰ ਘਰ ਚੇਂਜ ਕਰਨਾ ਪਊਗਾ ਮੈਨੂੰ ਆਪਣੀ ਫੈਮਿਲੀ ਦੀ ਸੇਫਟੀ ਲਈ। ਕਿੰਨੀਆਂ ਹੀ ਧਮਕੀਆਂ, ਕਿੰਨੀ ਵਾਰ ਕਾਰ ਦਾ ਪਿੱਛਾ ਕੀਤਾ ਗਿਆ। ਤਾਂ ਵੱਡੀ ਗੱਲ ਕਹਿ ਰਹੇ ਨੇ Singga, Singga ਦੀ ਜਾਨ ਖਤਰੇ ਦੇ ਵਿੱਚ, ਇਹ ਉਹ ਦਾਅਵਾ ਕਰ ਰਹੇ ਨੇ ਕਿ ਉਹਨਾਂ ਦੀ ਜਾਨ ਆ ਜਿਹੜੀ ਖਤਰੇ ਦੇ ਵਿੱਚ ਆ, ਧਮਕੀਆਂ ਮਿਲ ਰਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਪੁਲਿਸ ਪ੍ਰਸ਼ਾਸਨ ਇਸ ਪੋਸਟ ਤੋਂ ਬਾਅਦ ਕੀ ਜਿਹੜਾ ਐਕਸ਼ਨ ਲੈਂਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਗਾਇਕ Singga ਜੋ ਕਿ ਕਾਫੀ ਚਰਚਾ ਦੇ ਵਿੱਚ ਨੇ, ਗੀਤ ਗਾਣਿਆਂ ਦੇ ਨਾਲ ਆਪਣੀਆਂ ਫਿਲਮਾਂ ਦੇ ਨਾਲ ਉਹ ਚਰਚਾ ਦੇ ਵਿੱਚ ਰਹਿੰਦੇ ਨੇ, ਪਰ ਗਾਇਕ ਵੱਲੋਂ ਆਪਣੀ ਜਾਨ ਨੂੰ ਜਿਹੜਾ ਖਤਰਾ ਦੱਸਿਆ ਗਿਆ ਹੈ। ਉਸਨੇ ਕਹਿਣਾ ਹੈ ਕਿ ਮੇਰੀ ਕਈ ਵਾਰ ਰੇਕੀ ਕੀਤੀ ਜਾ ਚੁੱਕੀ ਹੈ, ਧਮਕੀਆਂ ਮਿਲ ਚੁੱਕੀਆਂ ਨੇ, ਕਈ ਵਾਰ ਉਹ ਘਰ ਵੀ ਬਦਲ ਚੁੱਕੇ ਨੇ। ਉਹਨਾਂ ਨੇ ਇੱਥੇ ਇਹ ਵੀ ਕਿਹਾ ਕਿ ਹੋਰ ਕਿੰਨੀ ਵਾਰ ਮੈਨੂੰ ਘਰ ਬਦਲਣਾ ਪਊਗਾ ਆਪਣੀ ਫੈਮਿਲੀ ਦੀ ਸੇਫਟੀ ਲਈ।